ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ ਵਲੌਗ ਵਿੱਚ। ਤੇ ਆਪਾਂ ਕੱਲ੍ਹ ਚੱਲੇ ਆ ਘੁੰਮਣ ਵਾਸਤੇ ਚਾਮੁੰਡਾ ਦੇਵੀ ਹਿਮਾਚਲ ਤੇ ਹਿਮਾਚਲ, ਅੰਮ੍ਰਿਤਸਰ, ਬਿਆਸ, ਤੇ ਆਪਾਂ ਤਿੰਨ ਜਗ੍ਹਾ ਘੁੰਮਣ ਜਾਣਾ। ਅਚਾਨਕ ਪਲੈਨਿੰਗ ਬਣ ਗਈ ਸਾਡੀ ਜਾਣ ਦੀ ਤੇ ਰਾਤ ਦੇ ਦਸ ਵੱਜ ਚੁੱਕੇ ਤੇ ਸਵੇਰੇ ਤਿੰਨ ਵਜੇ ਉੱਠਣਾ ਵਾ, ਪਰ ਸਾਰਿਆਂ ਨੂੰ ਲੇਟ ਕਰਾਤਾ ਮੰਮਾ ਪਾਪਾ ਨੇ। ਤੇ ਆਪਾਂ ਸਵੇਰ ਵਾਸਤੇ ਹੁੰਦੇ ਆ ਤਿਆਰ ਤੇ ਦਿਖਾਉਂਦੇ ਤੁਹਾਨੂੰ ਸਵੇਰੇ। ਪਾਪਾ, ਆਪਾਂ ਕਿੱਥੇ ਚੱਲੇ ਆ? ਗਾਇਸ, ਹਜੇ ਸਾਰੇ ਬਹੁਤ ਗੁੱਸੇ ਵਿੱਚ ਨੇ, ਆਪਾਂ ਸਵੇਰੇ ਵਲੌਗ ਸਟਾਰਟ ਕਰਾਂਗੇ। ਚਲੋ।
ਮੰਮੀ ਪਾਪਾ ਹੁਣ ਤਿਆਰੀ ਕਰਨ ਲੱਗੇ ਹੋਏ। ਪਹਿਲਾਂ ਇਹਨਾਂ ਨੇ ਕੀਤੀ ਨਹੀਂ, ਪਹਿਲਾਂ ਗਏ ਹੋਏ ਸੀ ਬਾਜ਼ਾਰ ਕੱਪੜੇ ਲੈਣ ਅਤੇ ਹੁਣ ਆ ਕੇ ਦੇਖੋ ਟਾਈਮ ਕੀ ਹੋਇਆ, ਗਿਆਰਾਂ ਵੱਜ ਗਏ ਆ ਅਤੇ ਤਿਆਰੀ ਹੁਣ ਕਰਨ ਲੱਗੇ ਹੋਏ ਆ। ਸਵੇਰੇ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ ਇਹਨਾਂ ਨੇ। ਕਰਦੇ ਆ ਭਾਈ ਜਿਵੇਂ ਇਹਨਾਂ ਨੇ ਜਾਣਾ ਨਹੀਂ ਹੁੰਦਾ। ਵੇਖੋ ਵੇਖੋ, ਚਲੋ ਕਰ ਲਓ। ਗਾਇਸ, ਗਰਮੀ ਵੀ ਬਹੁਤ ਆ, ਪਤਾ ਨਹੀਂ ਉੱਥੇ ਮੌਸਮ ਕਿੱਦਾਂ ਦਾ ਹੋਊਗਾ।
ਬਹੁਤ ਨੀਂਦ ਆਈ
ਗਿਆਰਾਂ ਵੱਜ ਗਏ ਆ ਰਾਤ ਦੇ, ਸਵੇਰੇ ਜਾਣਾ ਵੀ ਆ, ਤਿੰਨ ਵਜੇ ਉੱਠਣਾ ਵਾ।
ਹਜੇ, ਸਵੇਰੇ ਪੰਜ ਵਜੇ ਆਉਣਾ।
ਅਤੇ
ਨੀਂਦ ਅੱਖਾਂ 'ਚ ਭਰੀ ਪਈ ਆ, ਸੋਣਾ ਵਾ ਹੁਣ। ਜੀਆ ਕਹਿੰਦੀ ਨੀਚੇ ਆ ਜਾ, ਦੇਖਦੇ ਆ ਕੀ ਕਹਿੰਦੀ ਆ। ਹਾਂ ਬੋਲ। ਓਏ, ਕੀ ਕੀ ਹੋਇਆ? ਕੀ ਆ? ਪਾਗਲ ਡਰਾਤਾ ਹੀ, ਪਾਗਲ ਜੀ ਨੇ ਡਰਾ ਦਿੱਤਾ ਵਾ। ਗਾਇਸ, ਤੁਹਾਨੂੰ ਸਵੇਰੇ ਪੰਜ ਵਜੇ ਮਿਲਦੇ ਆ। ਹੁਣ ਰੈਡੀ ਰੂਡੀ ਹੋ ਕੇ ਤੇ ਚੱਲਦੇ ਆ ਆਪਣੇ ਸਫ਼ਰ ਵੱਲ। ਚੰਗਾ, bye.
One eternity later.
ਫੇਰ ਹੋ ਗਈ ਤੇ ਚੱਲਦੇ ਆ ਬਿਆਸ।
ਗਾਇਸ, ਸਵੇਰ ਹੋ ਗਈ, ਆਪਾਂ ਚੱਲਦੇ ਹਾਂ ਬਿਆਸ। ਪਰ ਇੱਕ ਗੱਲ ਦੱਸਾਂ ਗਾਇਸ, ਸਾਡੇ ਚਾਮੁੰਡਾ ਦੇਵੀ ਦਾ ਪਲਾਨ ਹੁਣ ਕੈਂਸਲ ਹੋ ਗਿਆ, ਲਾਸਟ ਵਿੱਚ ਜਾਵਾਂਗੇ ਕਿਉਂਕਿ ਟ੍ਰੇਨ ਜਿਹੜੀ ਸਵੇਰੇ ਸੀਗੀ ਉਹ ਲੇਟ ਹੋ ਚੁੱਕੀ ਆ।
ਮੈਨੂੰ ਛੱਡਾਂਗੇ ਪਹਿਲਾਂ। ਚਲੋ ਗਾਇਸ, ਮੈਂ ਜਾਣਾ
ਅਤੇ ਹੁਣ ਪਹਿਲਾਂ ਪਾ ਪਾਪਾ ਮੈਨੂੰ ਸਕੂਟਰੀ 'ਤੇ ਇੱਥੇ ਲਾ ਗਏ ਮੋੜ 'ਤੇ ਆਟੋ ਲੈਣ ਵਾਸਤੇ ਅਤੇ ਆਪ ਹੁਣ ਆਉਣਗੇ ਤੁਰ ਕੇ ਪੈਦਲ, ਬੈਗ ਬੂਗ ਲੈ ਕੇ।
ਤਿਆਰ ਹੋ ਗਏ, ਚਲੋ ਮੈਂ ਜਾਣਾ।
ਬੈਗ ਬੈਗ ਸੱਚ ਮੈਨੂੰ ਦੇ ਗਏ ਆ। ਅਤੇ ਆਹ ਵੇਖੋ ਮੈਂ ਅਤੇ ਅਸੀਂ ਗਾਇਜ਼ ਹੁਣ ਆਟੋ ਲੈ ਲਿਆ ਵਾ ਸਟੇਸ਼ਨ ਵੱਲ ਦਾ ਅਤੇ ਆਪਾਂ ਬਹਿ ਗਏ ਸਟੇਸ਼ਨ 'ਤੇ। ਆ ਮੰਮੀ ਪਾਪਾ, ਗਿੱਲ ਚੌਂਕ ਆ ਗਿਆ ਹੋਇਆ ਵਾ। ਆ ਗਿੱਲ ਚੌਂਕ ਆ ਪਿੱਛੇ ਆਪਣੇ। ਧੁੱਪ ਦੇਖੋ ਤੁਸੀਂ ਆਪ, ਲੁਧਿਆਣੇ ਵਿੱਚ ਕਿੱਡੀ ਤਿੱਖਾ ਅਤੇ ਅੰਮ੍ਰਿਤਸਰ ਕਿੰਨੀ ਹੋਊਗੀ।
ਪਾਪਾ, ਹੈਲੋ ਕਰ ਦੋ
ਆ ਮੈਂ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ ਅੱਜ ਮੈਂ।
ਗਾਇਸ। ਆਪਾਂ ਇੱਥੇ ਪਹੁੰਚ ਗਏ, ਰੇਲਵੇ ਸਟੇਸ਼ਨ ਚੱਲੇ ਆ।
ਜੀਆ ਜੀਆ ਹੈਲੋ ਕਰਦੇ ਆ। ਵੇਖੋ ਸਾਡਾ ਲੁਧਿਆਣਾ, ਸਾਡਾ ਲੁਧਿਆਣਾ ਭਈਆ ਸਥਾਨ।
ਆਟੋ ਚੱਲ ਪਿਆ ਗਾਇਸ।
ਅਤੇ ਗਾਈਜ਼ ਇੱਕ ਗੱਲ ਆ, ਗਾਈਜ਼ ਸਟੇਸ਼ਨ ਪਹੁੰਚ ਚੁੱਕੇ ਹਾਂ ਅਤੇ ਹੁਣ ਇੱਥੇ ਪਾਪਾ ਟਿਕਟ ਲੈਣ ਗਏ ਆ ਪਿੱਛੇ, ਪਾਪਾ ਟਿਕਟ ਲੈ ਰਹੇ ਆ। ਅਤੇ ਹੁਣ ਸਟੇਸ਼ਨ 'ਤੇ ਪਹੁੰਚ ਕੇ ਆਪਾਂ ਜਾਣਾ ਵਾ, ਪਲੇਟਫਾਰਮ 'ਤੇ ਜਾਂਦੇ ਹਾਂ। ਹੁਣ ਆਪਾਂ ਪਲੇਟਫਾਰਮ ਦਿਖਾਉਂਦੇ ਹਾਂ ਤੁਹਾਨੂੰ।
ਜੀ ਆ।
ਗਾਈਜ਼, ਆਪਾਂ ਪਲੇਟਫਾਰਮ 'ਤੇ ਆ ਗਏ ਹਾਂ ਅਤੇ ਜੀਆ ਨੂੰ ਬੱਸ ਆਈ ਜਾਂਦੀ ਆ ਹੁਣੇ। ਸਵੇਰੇ ਤਾਂ ਸਗੋਂ ਅਸੀਂ ਆਪਾਂ ਤਾਂ ਆਏ ਵੀ ਏਡੀ ਲੇਟ ਆ, ਦਸ ਵਜੇ ਆਏ ਆ ਅਤੇ ਇਹਨੂੰ ਹੁਣੇ ਬੱਸ ਆਈ ਜਾਂਦੀਆਂ ਵਾ, ਐਡੀ ਉਹ ਹੋਈ ਪਈ ਆ, ਨੀਂਦ ਆਈ ਆ। ਗਾਇਜ਼, ਟ੍ਰੇਨ ਆਉਣ ਵਾਲੀ ਆ, ਟ੍ਰੇਨ ਆ ਚੁੱਕੀ ਆ ਆਪਣੀ ਅਤੇ ਆਪਾਂ ਹੁਣ ਟ੍ਰੇਨ ਚੜ੍ਹ ਕੇ ਚੱਲਦੇ ਹਾਂ ਪਹਿਲਾਂ ਬਿਆਸ, ਫਿਰ ਅਗਲੇ ਦਿਨ ਜਾਵਾਂਗੇ ਅੰਮ੍ਰਿਤਸਰ ਅਤੇ ਪਰਸੋਂ ਫਿਰ ਆਪਾਂ ਬੈਠਾਂਗੇ ਸ਼ਾਮ ਨੂੰ ਪਠਾਨਕੋਟ ਦੀ ਟ੍ਰੇਨ 'ਤੇ। ਉੱਥੋਂ ਜਾਵਾਂਗੇ ਆਪਾਂ ਜਸੂਰ ਤੋਂ ਆਪਾਂ ਫੜਾਂਗੇ ਫੇਰ ਜਿਹੜੀ ਨੈਰੋ ਗੇਜ ਟ੍ਰੇਨ ਹੁੰਦੀ ਉੱਤੇ ਜਾਵਾਂਗੇ, ਨੈਰੋ ਗੇਜ ਟ੍ਰੇਨ 'ਤੇ ਚਮੁੰਡਾ ਮਾਰਗ ਤੱਕ। ਉੱਥੇ ਰਾਸਤੇ 'ਚ ਬਹੁਤ ਵਧੀਆ ਵਧੀਆ ਪਹਾੜ ਆਉਣਗੇ। ਉਹ ਸਾਹਮਣੇ ਗਾਇਸ ਵੰਦੇ ਭਾਰਤ ਟ੍ਰੇਨ ਖੜ੍ਹੀ ਲੱਗਦੀ ਪਈ ਆ ਮੈਨੂੰ, ਸ਼ਾਇਦ ਵੰਦੇ ਭਾਰਤ ਟ੍ਰੇਨ ਖੜ੍ਹੀ ਆ।
ਸਾਹਮਣੇ ਬੰਦੇ ਭਾਰਤ ਖੜੀ ਆ।
ਅਤੇ ਸਾਡਾ ਜਿਹੜਾ ਗਾਇਸ ਡੱਬਾ ਵਾ, ਉਹ ਅੱਗੇ ਆਉਣਾ ਵਾ, ਤਾਂ ਇਸ ਕਰਕੇ ਅਸੀਂ ਅੱਗੇ ਚੱਲੇ ਹਾਂ।
Thank you.
ਅੱਗੇ ਚੱਲਦੇ ਹਾਂ, ਡੱਬਾ ਆਪਣਾ ਆਉਣਾ ਅੱਗੇ। ਦੇਖਦੇ ਹਾਂ ਗਾਇਸ ਸੀਟ ਮਿਲਦੀ ਕਿ ਨਹੀਂ ਮਿਲਦੀ। I hope seat ਮਿਲ ਹੀ ਜਾਵੇ। ਅਤੇ ਮੈਂ ਵੇਖ ਲਓ ਗਾਇਸ ਕਿੱਡਾ ਸੋਹਣਾ ਲੱਗ ਰਿਹਾ ਵਾ, ਇੰਨਾ ਸੋਹਣਾ ਮੈਂ ਕਦੇ ਨਹੀਂ ਲੱਗਾ। ਨਾਲੇ ਗਾਇਸ ਅੱਜ ਪੱਗ ਵੀ ਬਹੁਤ ਵਧੀਆ ਬਣੀ ਆ ਆਟੋਮੈਟਿਕਲੀ, ਨਹੀਂ ਤਾਂ ਅੱਗੇ ਪੱਗ ਵੀ ਨਹੀਂ ਬੰਨੀ ਜਾਂਦੀ ਹੁੰਦੀ ਸੀ।
ਲੈ ਲਈ ਚੀਜ਼ ਦਿਖਾ।
ਅਤੇ ਗਾਇਸ ਅਸੀਂ ਅੱਗੇ ਆ ਚੁੱਕੇ ਜਿੱਥੇ ਆਪਣਾ ਡੱਬਾ ਆਉਣਾ ਵਾ।
ਕਿੱਥੇ ਤੇਰੀ ਚੀਜ਼ੀ?
ਅਤੇ ਜੀਆ ਜਿੱਦ ਕਰ ਰਹੀ ਸੀ, ਮੈਂ ਚੀਜ਼ੀ ਲੈਣੀ, ਚੀਜ਼ੀ ਲੈਣੀ।
ਦਿਖਾ ਗਾਇਸ ਨੂੰ।
ਇਹਨੇ ਵੀਹ ਰੁਪਏ ਦਾ ਟਕਾ ਟਕ ਲਿੱਤਾ ਵਾ ਇੱਥੋਂ ਸਾਹਮਣੇ ਦੁਕਾਨ ਤੋਂ। ਇਹ ਵੇਖੋ, ਦਿਖਾ ਰਹੀ ਆ ਮੈਨੂੰ, ਚੜਾ ਰਹੀ ਆ ਕਿ ਮੈਂ ਖਾਊਂਗੀ। ਮੈਂ ਕਿਹਾ ਮੈਂ ਵੀ ਖਾਊਂਗਾ, ਪਰ ਟ੍ਰੇਨ ਲੱਗਦਾ ਗਾਇਸ ਆ ਗਈ, ਹੋਰਨ ਵੱਜ ਰਿਹਾ ਵਾ। ਚਲੋ ਜਦ ਤੱਕ ਟ੍ਰੇਨ ਆਉਂਦੀ ਹੈ, ਮੈਂ ਜੀਆ ਤੋਂ ਵਧੀਆ ਵਧੀਆ ਆਪਣੀਆਂ ਫੋਟੋਆਂ ਖਿਚਵਾਉਣਾ। ਇਹ ਜੀਆ ਨੂੰ ਕਹਿੰਦਾ ਮੈਂ ਫੋਟੋਆਂ ਖਿੱਚੇ ਵਧੀਆ ਵਧੀਆ। ਅਤੇ ਗਾਇਸ ਜਿਹੜੀਆਂ ਫੋਟੋਆਂ ਹੋਣਗੀਆਂ, ਤੁਹਾਨੂੰ ਲਾਸਟ ਵਿੱਚ ਦਿਖਾਊਂਗਾ ਕਿੱਦਾਂ ਦੀਆਂ ਆਈਆਂ। ਸਾਰੀਆਂ ਫੋਟੋਆਂ ਤੁਹਾਨੂੰ ਲਾਸਟ ਵਿੱਚ ਵਿਖਾਵਾਂਗੇ।
ਸਾਹਮਣੇ ਤੇਰੀ ਟ੍ਰੇਨ ਆ।
ਅਤੇ ਤੁਸੀਂ ਸਾਡੇ ਵਲੋਗ ਨਾਲ ਲਾਸਟ ਤੱਕ ਜੁੜੇ ਰਹੋ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਲਾਸਟ ਤੱਕ ਜੁੜੇ ਰਹੋ ਗਾਇਸ, ਸਕਿਪ ਨਾ ਕਰਿਓ ਵਿੱਚ, ਠੀਕ ਆ। ਅਤੇ ਗਾਇਸ ਆਪਾਂ ਡੱਬੇ 'ਚ ਆ ਚੁੱਕੇ ਹਾਂ ਅਤੇ ਸੀਟ ਬਹੁਤ ਹੀ ਵਧੀਆ ਮਿਲੀ ਹੈ ਸਾਨੂੰ।
बात तो सही है। <laughs> दौड़ना तो पड़ता है।
One minute later.
ਅਤੇ ਗਾਇਸ ਹੁਣ ਆਪਾਂ ਪਹੁੰਚ ਚੁੱਕੇ ਹਾਂ
ਪਹੁੰਚ ਚੁੱਕੇ ਹਾਂ ਬਿਆਸ।
चलो गाइस, हम ब्यास पहुंच चुके हैं।
ਬਿਆਸ। ਅਤੇ ਬਿਆਸ ਆ ਗਏ ਹਾਂ। ਅਤੇ ਟ੍ਰੇਨ 'ਚ ਗਾਇਜ਼
हम ब्यास पहुंच चुके हैं।
ਬਿਆਸ ਬਿਆਸ
ਵੀਡੀਓ ਬਣਾ ਨਹੀਂ ਸਕਦਾ ਸੀਗਾ ਕਿਉਂਕਿ ਬਹੁਤ ਲੋਕ ਸੀਗੇ, ਨਾਲੇ ਉੱਥੇ ਵਧੀਆ ਨਹੀਂ ਸੀ ਲੱਗ ਰਿਹਾ ਵੀ, ਨਾਲੇ ਚਾਰਜਿੰਗ ਨਹੀਂ ਸੀ ਫੋਨ ਦੀ ਆਪਣੇ।
सारा ब्यास है, अंदर का भी सारा कुछ दिखाएंगे।
ਅਤੇ ਆਪਾਂ ਹੁਣ ਬਿਆਸ ਆ ਗਏ ਹਾਂ। ਬਿਆਸ ਦਾ ਸਟੇਸ਼ਨ ਗਾਇਜ਼ ਪੂਰਾ ਸਾਫ਼ ਪਿਆ ਵਾ ਆਪਣੇ ਸਟੇਸ਼ਨ ਦੇ ਮੁਕਾਬਲੇ। ਸਾਰੇ ਸਟੇਸ਼ਨ ਕਿੱਦਾਂ ਗੰਦੇ ਹੁੰਦੇ ਆ, ਇਹ ਦੇਖੋ ਕਿੱਦਾਂ ਸਾਫ਼ ਆ, ਜਿਵੇਂ ਬਾਹਰਲੀ ਕੰਟਰੀ ਸਾਫ਼ ਹੁੰਦੇ ਆ।
ਅੰਦਰ ਫੋਨ ਲੈ ਕੇ ਨਹੀਂ ਜਾਣ ਦਿੰਦੇ, ਫੋਨ ਇੱਥੇ ਜਮ੍ਹਾਂ ਕਰਵਾਉਣਗੇ।
ਧੁੱਪ ਬੜੀ ਤਿੱਖੀ ਆ, ਬੜੀ ਗਰਮੀ ਲੱਗ ਰਹੀ ਆ। ਮੈਂ ਸਾਰਾ ਗੋਰਾ ਕੀਤਾ, ਉਹ ਵੀ ਕਾਲਾ ਹੋ ਜਾਣਾ ਵਾ ਸਾਰਾ। ਬੜੀ ਗਰਮੀ ਸੀ ਗਾਇਸ, ਬਹੁਤ ਜ਼ਿਆਦਾ। ਮੰਮਾ ਕਿੱਥੇ ਰਹਿ ਗਏ? ਮੰਮਾ ਨਹੀਂ ਆਏ। ਕੋਈ ਨਹੀਂ ਹੈਗਾ ਇਸ ਟਾਈਮ ਸਟੇਸ਼ਨ 'ਤੇ, ਸਿਰਫ ਅਸੀਂ ਆ। ਖਾਲੀ ਪਿਆ ਵਾ ਸਟੇਸ਼ਨ, ਕੋਈ ਆ ਹੀ ਨਹੀਂ ਰਿਹਾ ਗਰਮੀ ਕਰਕੇ ਹੁਣ।
ਗਾਇਸ ਮੰਮਾ ਆ ਚੁੱਕੇ ਨੇ,
ਚਾਰ ਸੀਟਾਂ ਤੇ ਬੈਠੇ ਇਕੱਠੇ ਹੋ ਕੇ।
ਮੰਮਾ ਆ ਚੁੱਕੇ। ਹੁਣ ਆਪਾਂ ਬੱਸ ਰਾਹੀਂ ਚੱਲੇ ਆ ਅੰਦਰ ਡੇਰੇ ਦੇ।
तो गाइस, हम ब्यास आ रहे हैं।
ਤੇ ਹੁਣ ਫੋਨ ਉਹਨਾਂ ਨੇ ਲੈ ਲਿਆ। ਬੱਸ ਨੇ ਸਾਨੂੰ ਇੱਥੇ ਲਾਤਾ ਤੇ ਹੁਣ ਇੱਥੋਂ ਫੋਨ ਜਮ੍ਹਾਂ ਹੋ ਜਾਣੇ ਆ। ਸਵੇਰੇ ਕਾਹਲੀ ਕਾਹਲੀ 'ਚ ਇੰਨੀ ਭੀੜ ਸੀ, ਅਸੀਂ ਆ ਨਹੀਂ ਪਾਏ। ਹੁਣ ਇੱਥੇ ਫੋਨ ਜਮ੍ਹਾਂ ਹੋ ਜਾਣੇ ਆ ਤੇ ਹੁਣ ਆਪਾਂ ਤੁਹਾਨੂੰ ਸਵੇਰੇ ਮਿਲਾਂਗੇ, ਸਵੇਰੇ ਛੇ ਵਜੇ।
तो बाय गाइस, हम
One eternity later.
Guys ਆਪਾਂ ਅੰਦਰੋਂ ਬਾਹਰ ਆ ਚੁੱਕੇ ਆ, ਫੋਨ ਆਪਾਂ ਨੂੰ ਮਿਲ ਚੁੱਕਾ ਵਾ। ਤੇ ਹੁਣ ਆਪਾਂ ਇੱਥੋਂ ਜਾਣਾ ਸਟੇਸ਼ਨ ਬੱਸ ਫੜ ਕੇ।
तो गाइस, हम गोल्डन टेंपल जा चुके जा रहे हैं।
ਬੱਸ ਦਾ ਪਤਾ ਨਹੀਂ ਆਊਗੀ ਨਹੀਂ ਆਊਗੀ, ਆਟੋ ਕਰ ਲਾਂਗੇ। ਆਟੋ ਕਰਕੇ ਸਟੇਸ਼ਨ ਜਾਣਾ, ਸਟੇਸ਼ਨ ਤੋਂ ਫਿਰ ਅੰਮ੍ਰਿਤਸਰ, ਅੰਮ੍ਰਿਤਸਰ ਮੱਥਾ ਮੁੱਥਾ ਟੇਕ ਕੇ ਸ਼ਾਮੀ ਆਵਾਂਗੇ ਪਠਾਨਕੋਟ ਤੇ ਸਵੇਰੇ ਉੱਥੋਂ ਦੀ ਚਮੁੰਡਾ ਦੇਵੀ
ਚਮੁੰਡਾ ਦੇਵੀ ਤੋਂ ਬਾਅਦ ਫਿਰ ਰਾਤ ਰਵਾਂਗੇ, ਫਿਰ ਸਵੇਰੇ ਸਾਜਰੇ ਸਾਜਰੇ ਲੁਧਿਆਣੇ ਟ੍ਰੇਨ ਸੇ।
ਘਰੇ, ਸਿੱਧਾ ਘਰੇ ਲੁਧਿਆਣੇ।
ਅਸੀਂ ਤਿੰਨ ਜਗ੍ਹਾ ਘੁੰਮਣਾ।
ਅੰਮ੍ਰਿਤਸਰ ਵੈਸੇ ਭੀੜ ਬਹੁਤ ਆ,
ये देखो हमारी मम्मी, वो देखो हमारे पापा।
ਅੰਮ੍ਰਿਤਸਰ ਵੈਸੇ ਭੀੜ।
बस में बैठ जाएं, फिर आपको बस की भी ब्लॉगिंग दिखाएंगे।
ਚਲੋ ਗਾਇਜ਼ ਚਲਤੇ ਆ।
ਗਾਇਸ, ਇੱਥੇ ਹਵਾ ਤਾਂ ਬਹੁਤ ਵਧੀਆ ਚੱਲ ਰਹੀ ਆ, ਪਰ ਜਿਹੜੀ ਲੂ ਵਗ ਰਹੀ ਆ ਉਹ ਉਹ ਵਧੀਆ ਨਹੀਂ ਗੀ।
ਸਹੀ ਕਿਹਾ ਗਾਇਸ, ਕੀ ਕਰੀਏ ਹੁਣ? ਦੇਖੋ, ਮੈਂ ਆਈਲਾਈਨਰ।
ਚਲੋ ਗਾਇਸ, ਬਿਆਸ ਦਾ ਦ੍ਰਿਸ਼ ਬਾਹਰਲਾ ਦੇਖੋ, ਕਿੱਡੀ ਧੁੱਪ ਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਧੁੱਪ ਕਿੰਨੀ ਕੁ ਹੋਊਗੀ ਇੱਥੇ। ਦੇਖੋ ਗਾਇਸ, ਪਰ ਪਰਨਾ ਮੈਂ ਹੁਣੇ ਗਿੱਲਾ ਕੀਤਾ ਸੀ, ਮਿੰਟਾਂ 'ਚ ਸੁੱਕ ਗਿਆ।
ਤੇ ਇੱਕ ਪਰਸ ਵੀ ਲੈਣਾ ਸੀ ਅੱਗੇ ਪਾਣੀ ਨੇ ਘੜੀ।
ਵੇਖੋ ਮਿੰਟਾਂ 'ਚ। ਬਾਹਲੀ ਗਰਮੀ ਆ ਇੱਥੇ ਤਾਂ। ਹਜੇ ਤਾਂ ਅੰਮ੍ਰਿਤਸਰ ਕਹਿੰਦੇ ਬਹੁਤ ਗਰਮੀ ਹੋਊਗੀ, ਪਰ ਫੇਰ ਵੀ ਘਰੋਂ ਹੁਣ ਕਹਿ ਕੇ ਆਏ ਸੀ ਜਾਣਾ ਵਾ ਤੇ ਫਿਰ ਜਾਵਾਂਗੇ ਹੁਣ।
ਜੇ ਮੈਂ ਸਹੀ ਗੱਲ ਕਵਾਂ ਤਾਂ ਐਡੀ ਧੁੱਪ ਵਿੱਚ ਆਉਣਾ ਨਹੀਂ ਚਾਹੀਦਾ। ਜੇ ਮੌਸਮ ਵਧੀਆ ਹੋਵੇ ਉਦੋਂ ਹੀ ਆਉਣਾ ਚਾਹੀਦਾ।
ਟ੍ਰੇਨ ਟ੍ਰੇਨ ਨਾ ਨਿਕਲ ਜੇ ਗਾਇਸ।
ਉੱਥੇ ਤਾਂ
ਆਟੋ ਤੇ ਚੱਲ ਜਾਂਦੇ ਹਾਂ।
ਕਿਵੇਂ ਉੱਥੇ ਭਰ ਕੇ ਜਾਊਗਾ?
ਭਰ ਕੇ ਜਾਓ, ਭਰ ਕੇ ਜਾਓ।
ਜਦ ਨੂੰ ਟ੍ਰੇਨ ਨਿਕਲੇ ਨਹੀਂ, ਫਾਇਦਾ ਹੀ ਨਹੀਂ ਕੋਈ।
ਆਟੋ ਵਾਲਾ ਮੰਨਦਾ ਨਹੀਂ ਪਿਆ ਜਾਣ ਨੂੰ, ਉੱਤੋਂ ਬੱਸ ਨਹੀਂ ਆਈ ਅੱਜ। ਆਟੋ ਵਾਲਾ ਤਾਂ ਨਹੀਂ ਮੰਨਦਾ ਕਿ ਇੱਥੇ ਇੱਦਾਂ ਵਾ ਕਿ ਦਸ ਸਵਾਰੀਆਂ ਹੀ ਚੱਕਦੇ ਨੇ।
ਹੁਣ ਫਿਰ
ਦਸ ਜੇ ਨੌ ਹੋਣ ਤਾਂ ਵੀ ਨਹੀਂ ਚੱਕਦੇ, ਇਕੱਲੀਆਂ ਦਸ ਸਵਾਰੀਆਂ ਚੱਕਦੇ ਨੇ ਇਹ।
ਚਲੋ ਠੀਕ ਕਰਾਂਗੇ।
ਜੇ ਦਸ ਸਵਾਰੀਆਂ ਚੱਕਣਗੇ, ਹੁਣ ਕਹਿੰਦੇ ਦਸ ਸਵਾਰੀਆਂ 'ਚ ਦਸ ਸਵਾਰੀਆਂ ਲੈਣੀਆਂ ਵਾ ਅਤੇ ਅਸੀਂ ਚਾਰ ਜਣੇ ਹਾਂ ਅਤੇ ਕਹਿੰਦੇ ਅਸੀਂ ਜਾਣਾ ਨਹੀਂ।
ਬੱਸ ਨਹੀਂ ਜਾਂਦੀ ਨਾਲੇ।
ਹੁਣ ਦੇਖੋ ਜੇ ਕੋਈ ਆਊਗਾ, ਅਸੀਂ ਉਹਨਾਂ ਨਾਲ ਚੱਲਾਂਗੇ।
ਵਾਹ, ਟ੍ਰੇਨ ਲੰਘ ਜਾਣੀ। ਤੱਕ ਤੱਕ
ਸਾਡੀ ਟ੍ਰੇਨ ਨਾ ਲੰਘ ਜਾਵੇ ਕਿਤੇ ਗਾਇਜ਼। ਬਸ ਟਾਈਮ ਵੀ ਹੋ ਗਿਆ, ਸਾਢੇ ਬਾਰਾਂ ਵਜੇ ਟ੍ਰੇਨ ਆ, ਬ ਬਾਰਾਂ ਵੀਹ ਹੋ ਗਏ ਆ, ਟ੍ਰੇਨ ਲੰਘ ਜਾਣੀ।
ਉਹ ਦੇਖਦੇ ਹਾਂ ਚੱਲਣਾ।
ਮੈਨੂੰ ਲੱਗਦਾ ਟ੍ਰੇਨ ਲੰਘੂਗੀ ਆਪਣੀ। ਇਹ ਟ੍ਰੇਨ ਨਹੀਂ ਮਿਲਣੀ ਮੈਨੂੰ ਤਾਂ ਲੱਗਦਾ, ਅਗਲੀ ਮਿਲੂਗੀ, ਪੱਕਾ ਅਗਲੀ ਮਿਲੂਗੀ।
ਸੂਰਜ ਦਿਖਾਉਂਦੇ ਆ, ਸੂਰਜ
ਹੁਣ ਦੇਖੋ।
ਸਿਖਰਾਂ ਤੇ ਲੱਗਾ ਸੂਰਜ। ਹੈਲੋ ਤਾਂ ਗਾਇਸ, ਆਪਾਂ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਗੱਡੀ ਜਿਹੜੀ ਆਪਾਂ ਜਾਣਾ ਸੀਗਾ ਉਹ ਆਟੋਆਂ ਕਰਕੇ ਲੇਟ ਹੋ ਗਈ ਗੱਡੀ, ਤੁਹਾਨੂੰ ਪਤਾ ਵਾ, ਉਹ ਆਟੋ ਕਰਕੇ ਲੇਟ ਹੋ ਗਈ ਤੇ ਲੰਘ ਗਈ। ਹੁਣ ਆਊਗੀ ਸ਼ਾਨੇ ਪੰਜ, ਆਪਾਂ ਉੱਤੇ ਜਾਵਾਂਗੇ। ਉਹਨੇ ਆਉਣਾ ਵਾ ਡੇਢ ਦੋ ਵਜੇ, ਉੱਤੇ ਆਵਾਂਗੇ। ਹੁਣ ਇੱਕ ਦੇਖੋ ਆਟੋ ਕਰਕੇ ਕਿੱਡਾ ਟਾਈਮ ਵੇਸਟ ਹੋ ਗਿਆ ਸਾਡਾ। ਆ ਗੱਡੀ ਆਈ ਆ, ਪਤਾ ਨਹੀਂ ਕਿਹੜੀ ਆ, ਸ਼ਤਾਬਦੀ ਆ ਸ਼ਾਇਦ, ਜਾ ਰਹੀ ਆ ਇਹ। ਜੀਆ ਕਿੱਥੇ ਗਈ? ਉਹ ਜੀਆ ਉਹ ਰਹੀ, ਉਹ ਵੇਖੋ ਪਾਣੀ ਭਰਨ ਗਈ ਆ। ਗਾਇਸ, ਗੱਡੀ ਦੀ ਆਵਾਜ਼ ਦੇਖੋ ਕਿੰਨੀ ਆ, ਜਨਰੇਟਰ ਦੀ ਆਵਾਜ਼ ਦੇਖੋ। ਜੀ ਆ ਲੈਣ ਚੱਲਦੇ। ਪਾਪਾ ਕਿੱਥੇ ਚੱਲ ਗਏ ਪਤਾ ਨਹੀਂ। ਉਹ ਜੀਆ ਕੋਲ ਚੱਲਦੇ ਆ ਆਪਾਂ। ਚੱਲ ਜਾਂਦੇ।
ਬਹੁਤ ਗਰਮੀ ਆ ਬਾਈ। ਉਹ ਸੱਚ ਭੁੱਲ ਗਿਆ, ਪਰਨਾ ਵੀ ਗਿੱਲਾ ਕਰ ਹੀ ਲੈਣਾ ਜੇ ਹੁਣ ਚੱਲਾਂ ਵਾ ਤਾਂ। ਹਾਂ, ਪਰਨਾ ਦੇ ਦਿਓ ਮੇਰਾ ਪਰਨਾ। ਪਰਨਾ ਦੇਖੋ, ਹੁਣੇ ਗਿੱਲਾ ਕੀਤਾ ਸੀ, ਮਿੰਟਾਂ 'ਚ ਸੁੱਕ ਗਿਆ। ਦਿਖਾਉਣਾ ਤੁਹਾਨੂੰ ਬਾਈ।
ਟ੍ਰੇਨ 'ਚ ਬਹਿ ਗਏ ਆ ਗਾਇਸ,
ये देखो मेरी ट्रेन।
ਚੱਲ ਪਈ ਉਹ ਵੇਖੋ
ਬਈ ਕੀ ਕਹਿੰਦੇ ਸੀ, ਖਾਣਾ ਕੁਛ ਇਹਨੇ?
ਟ੍ਰੇਨ ਚੱਲ ਪਈ ਬਾਈ।
भाई मुझको तो दिखा।
ਦੇਖ ਲੈ।
खिड़की वाले पास।
ਇਹਨਾਂ ਨੂੰ ਦੋਨੋਂ ਭੈਣਾਂ ਨੂੰ ਉੱਧਰ ਬਹਿਣ, ਇੱਧਰ ਆਇਓ ਤੁਸੀਂ। ਜਾਂ ਤੂੰ ਵੀ ਉੱਧਰ ਬਹਿ।
ਚਲੋ ਚਲੇ।
भाई आजा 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 भाई मेरे पास।
ਆ ਬੋਤਲ ਇੱਧਰ ਲਿਆਓ।
भाई मेरे पास आजा, नहीं तो थप्पड़ मारूंगी।
मैं बोल ब्यास को बाय ब्यास।
बाय बाय ब्यास। Bye bye Beas.
वो लिखा है ब्यास।
चला करो, छोड़ दो। भाई भाई मुझको तो दिखा।
ਦੇਖ ਲਏ ਆ।
ਇਹ ਬਿਆਸ ਸਿਟੀ ਆ, ਬਾਹਰਲਾ ਹਿੱਸਾ।
ਸੱਚ ਦਰਿਆ ਤਾਂ ਲੰਘ ਗਿਆ ਗਈ, ਪਿੱਛੇ ਲੰਘਿਆ ਵਾ ਦਰਿਆ ਤੇ ਆਪਾਂ ਅੰਮ੍ਰਿਤਸਰ ਚੱਲੇ ਆ ਨਾ, ਇੱਥੇ ਨਹੀਂ ਆਉਣਾ ਦਰਿਆ। ਮੈਂ ਕਿੱਦਾਂ ਲੱਗਦਾ ਆਈਏ ਮੇਰੀ ਮਾੜੀ ਵੀਡੀਓ ਬਣਾ। ਓਏ ਬਾਹਰ ਨਾ ਕੱਢ, ਇਹ ਬਾਹਰ ਕੱਢ ਰਹੀ ਆ ਪਾਗਲ। ਬਾਏ।
मुझको मुझको तो दिखा।
ਟ੍ਰੇਨ ਸਾਰੀ ਖਾਲੀ ਪਈ ਆ, ਸਾਰੀ ਖਾਲੀ ਪਈ ਆ, ਸਾਰੀ ਦੀ ਸਾਰੀ।
ट्रेन बहुत ज्यादा गंदी है।
ਇੱਥੇ ਬਾਹਰ ਨੇ ਬਈ।
गाइस ट्रेन बहुत ज्यादा।
ਓ ਭਾਈ ਮੁਝਕੋ ਵੀ ਦੇ ਰਹੇ।
गाइस
ਪਹੁੰਚ ਜਾਣੀ ਆ ਮਿੰਟਾਂ 'ਚ ਹੁਣੇ, ਦੋ ਤਿੰਨ ਮਿੰਟਾਂ।
ਪੰਜ ਮਿੰਟ ਤੱਕ ਪਹੁੰਚ ਅੰਮ੍ਰਿਤਸਰ ਜਾ ਕੇ ਗੱਲ ਕਰਦੇ ਹਾਂ। ਬਾਏ ਗਾਇਸ। ਅੰਮ੍ਰਿਤਸਰ ਥੋੜਾ ਵਧੀਆ ਜਿਹਾ ਮੌਸਮ ਲੱਗ ਰਿਹਾ ਵਾ, ਬਾਹਰ ਟੇਢੇ ਮੇਢੇ ਖਾਂਦੇ ਆ ਰਹੇ ਆ। ਦਿਖਾਉਂਦੇ ਆ ਅੰਮ੍ਰਿਤਸਰ ਥੋੜਾ ਧੁੱਪ ਘੱਟ ਲੱਗ ਰਹੀ, ਜਿਵੇਂ ਐਂ ਲੱਗ ਰਿਹਾ ਜਿਵੇਂ ਬੱਦਲ ਬੱਦਲ ਹੁੰਦੇ ਆ, ਐਂ ਨਹੀਂ ਲੱਗ ਰਿਹਾ ਜਿਵੇਂ ਬੱਦਲ ਹੁੰਦੇ ਆ, ਥੋੜਾ ਵਧੀਆ ਲੱਗ ਰਿਹਾ। ਮੈਂ ਤਾਂ ਕਹਿੰਦਾ ਮੀਂਹ ਆ ਜਾਵੇ ਨਾ, ਮਜ਼ਾ ਆ ਜਾਵੇ। ਐਡੀ ਗਰਮੀ ਆਏ ਹੈ, ਸਾਡੇ ਵਾਸਤੇ ਰੱਬ ਥੋੜੀ ਮਿਹਰ ਕਰ ਦੇਵੇ। ਟੇਢੇ ਮੇਢੇ ਖਾਂਦੇ ਆ, ਧੁੱਪ ਨਾ ਕੋਈ ਮਜ਼ੇ ਮਜ਼ੇ ਜੋ ਟਾਂਗਰਾ ਆ ਗਿਆ ਗਾਇਸ, ਟਾਂਗਰਾ ਟਾਂਗਰਾ ਸਟੇਸ਼ਨ ਆ ਗਿਆ। ਔਰ ਕੋਈ ਰੁਕਣੀ ਨਹੀਂ ਪਰ ਇੱਥੇ ਸਿੱਧਾ ਇਹ ਗੱਡੀ ਜਾ ਕੇ ਅੰਮ੍ਰਿਤਸਰ ਰੁਕਣੀ ਆ। ਟਾਂਗਰਾ ਲੰਘ ਗਿਆ। ਆਹ ਕਿਹੜੀ ਟ੍ਰੇਨ ਖੜੀ ਆ ਇੱਥੇ ਲੋਕੋ?
ਟੀ ਟਾਂਗਰਾ ਬਣ ਰਿਹਾ ਸਟੇਸ਼ਨ ਹਜੇ ਨਵਾਂ ਨਵਾਂ ਲੱਗ ਰਿਹਾ, ਜਿਵੇਂ ਕਿ ਪਹਿਲਾਂ ਟੁੱਟਿਆ ਹੋਇਆ ਸੀ ਸਾਰਾ, ਬਣਾ ਰਹੇ ਆ। ਲੁਧਿਆਣਾ ਸਟੇਸ਼ਨ, ਪੰਜਾਬ 'ਚ ਜਿੰਨੇ ਵੀ ਸਟੇਸ਼ਨ ਸਾਰੇ ਲੱਗਦਾ ਬਣਾ ਰਹੇ ਆ। ਤਾਂ ਉਹ ਲੰਘ ਗਿਆ ਟਾਂਗਰਾ, ਬਾਏ ਬਾਏ। ਮੌਸਮ ਬਹੁਤ ਬਹੁਤ ਹਈ, ਹਵਾ ਦੇਖੋ ਕਿੰਨੀ ਠੰਡੀ ਲੱਗ ਰਹੀ ਆ। ਰੱਬ ਮਿਹਰ ਕਰਦੇ ਬਈ, ਮੀਂਹ ਆ ਗਿਆ। ਮੈਂ ਕਹਿੰਦਾ ਰੱਬਾ ਮੀਂਹ ਪਵਾ ਦੇ। ਉਹ ਗੱਲ ਸੱਚੀ ਦੇਖੋ ਯਾਰ, ਮੌਸਮ ਕਿੱਡਾ ਵਧੀਆ ਵਾ, ਮੌਸਮ ਦੇਖੋ। ਦੇਖੋ ਬਾਈ, ਉੱਥੇ ਲੱਗਦਾ ਯਾਰ ਸੱਚੀ ਇੱਥੇ ਕਿ ਧੁੱਪ ਹੀ ਮੁੱਕ ਗਈ, ਇੱਥੇ ਕਿ ਬੱਦਲ ਆ ਗਏ ਸਾਰੇ। ਉਹ ਵੇਖੋ, ਤੇ ਇੱਥੇ ਜਿਵੇਂ ਜਿਵੇਂ ਅੰਮ੍ਰਿਤਸਰ ਵੱਲ ਜਾਈ ਜਾਂਦੇ ਆ, ਧੁੱਪ ਮੁੱਕੀ ਜਾਂਦੀ ਆ।
ਤੇ ਮੰਮਾ ਕਹਿੰਦੇ ਮੈਂ ਵੀ ਆਣਾ ਵਾ।
और ये अंकल बैठे हैं, इन्होंने कांगड़ा जाना है।
ये अंकल ये हमें रास्ते में मिल गए थे ट्रेन में।
इधर।
Bye bye.
ਉਹ ਡਿੱਗ ਨਾ ਜਾਈ।
ਗਾਇਜ਼, ਆਪਾਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ। ਇੱਥੇ ਐਡੀ ਤਿੱਖੀ ਧੁੱਪ ਆਏ ਹਾਏ, ਤੇ ਸਾਨੂੰ ਲੋਕੀ ਕਹਿੰਦੇ ਹੁੰਦੇ ਸੀਗੇ, ਗਲੀ ਵਿੱਚ ਸੁਣਿਆ ਸੀ ਕਿ ਅੰਮ੍ਰਿਤਸਰ ਭੀੜ ਬਹੁਤ ਆ, ਇੱਥੇ ਤਾਂ ਕੋਈ ਬੰਦਾ ਹੀ ਨਹੀਂ ਲੱਭਦਾ ਪਿਆ। ਜਮਾਂ ਭੀੜ ਨਹੀਂ ਗਾਇਜ਼, ਤੁਸੀਂ ਆਰਾਮ ਨਾਲ ਆ ਸਕਦੇ ਹੋ, ਪਰ ਧੁੱਪ ਬਹੁਤ ਤਿੱਖੀ ਆ, ਬਹੁਤ ਤਿੱਖੀ ਧੁੱਪ ਆ ਗਾਇਜ਼, ਤੁਹਾਡੀ ਮਰਜ਼ੀ। ਇੱਥੇ ਬਹੁਤ ਜ਼ਿਆਦਾ ਤਿੱਖੀ ਧੁੱਪ ਆ, ਬਹੁਤ ਤਿੱਖੀ ਆ। ਸਾਨੂੰ ਤਾਂ ਬਹੁਤ। ਅਸੀਂ ਹੁਣ ਜਾ ਕੇ ਅੰਦਰ ਬੈਠੀਏ, ਕਮਰਾ ਕੁਮਰਾ ਲਵਾਂਗੇ ਹੁਣ ਜਾ ਕੇ। ਪਹਿਲਾਂ ਤਾਂ ਪਹਿਲਾਂ ਪਾਣੀ ਆਹ ਜਲ ਪੀ ਲਈਏ, ਜਲ ਛਕੀਏ ਪਹਿਲਾਂ ਜਾ ਕੇ, ਉੱਥੇ ਸਾਹਮਣੇ ਕਮਰਾ ਲਈਏ। ਬਹੁਤ ਤਿੱਖੀ ਧੁੱਪ ਆ ਗਾਇਜ਼। ਮੈਂ ਤਾਂ ਤੁਹਾਨੂੰ ਇਹ ਸੁਜੈਸਟ ਕਰੂੰਗਾ ਕਿ ਤੁਸੀਂ ਨਾ ਹੀ ਆਵੋ ਤਾਂ ਚੰਗਾ ਵਾ, ਬਹੁਤ ਜ਼ਿਆਦਾ ਤਿੱਖੀ ਧੁੱਪ ਆ। ਫੋਰਨ ਤੋਂ ਕੋਈ ਆ ਹੀ ਨਹੀਂ ਰਿਹਾ। ਪਹਿਲਾਂ ਹੁੰਦਾ ਸੀ ਅੰਮ੍ਰਿਤਸਰ ਬਹੁਤ ਜ਼ਿਆਦਾ ਲੋਕ ਆਉਂਦੇ, ਪਰ ਹੁਣ ਆ ਹੀ ਨਹੀਂ ਰਿਹਾ।
ਹੁਣ ਆਪਾਂ ਕਮਰੇ ਵਿੱਚ ਆ ਚੁੱਕੇ ਹਾਂ, ਹੁਣ ਕਮਰਾ ਲਿੱਤਾ ਵਾ। ਹੁਣ ਦੁਬਾਰਾ ਚੱਲੇ ਆ ਜਲਿਆਂਵਾਲਾ ਬਾਗ ਵੇਖਣ। ਜਲਿਆਂਵਾਲਾ ਬਾਗ ਦਿਖਾਉਂਦੇ ਆ ਤੇ ਨਾਲ ਹੀ ਅਜੂਬਾ। ਚਲੋ।
One minute later.
ਵਧੀਆ ਹੈ ਜੀ। ਇਹ ਪਤਾ ਨਹੀਂ ਕਿਹੜੇ ਵਲੋਗਰ ਆ ਗਏ। ਸਤਿ ਸ਼੍ਰੀ ਅਕਾਲ।
ਚਲੇ ਵੀ ਠੀਕ ਹੈ, ਛਾਂ ਛਾਂ ਬਣਾਈ ਨੇ।
ਤੁਹਾਨੂੰ ਇਹ ਸਾਰਾ ਅੰਦਰੋਂ ਵਿਖਾਵਾਂਗੇ, ਜਿੰਨਾ ਵੀ ਸਾਰਾ ਕੁਛ ਅੰਦਰ ਇਤਿਹਾਸ ਲਿਖਿਆ ਵਾ ਸ਼ਹੀਦਾਂ ਦਾ, ਉਹ ਸਾਰਾ ਵਿਖਾਉਂਦੇ ਹਾਂ ਤੁਹਾਨੂੰ। ਚਲੋ ਆਪਾਂ ਚੱਲਦੇ ਹਾਂ ਪਹਿਲਾਂ ਅੰਦਰ ਜਾ ਕੇ, ਉਹ ਸਾਹਮਣੇ ਕਮਰਾ, ਉੱਥੇ ਜਾ ਕੇ ਦੇਖਦੇ ਹਾਂ ਕੀ ਆ। ਆ ਗਿਆ ਕਮਰਾ ਤੇ ਸਾਰਾ ਕੁਛ ਬਈ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਮੈਂ ਵੀਡੀਓ ਵੀਡੀਓ ਰੋਕ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੋ ਵੀ ਲਿਖਿਆ ਵਾ, ਤੇ ਮੈਂ ਵੀਡੀਓ ਹੌਲੀ ਹੌਲੀ ਬਣਾ ਰਿਹਾ ਵਾਂ, ਠੀਕ ਆ ਗਾਇਸ? ਤੁਸੀਂ ਆਰਾਮ ਨਾਲ ਪੜ੍ਹ ਸਕਦੇ ਹੋ, ਸਕਰੀਨਸ਼ਾਟ ਲੈ ਕੇ ਪੜ੍ਹ ਲਿਓ ਸਾਰਾ ਕੁਛ ਠੀਕ ਆ।
ਸ਼ਹੀਦਾਂ ਨੇ ਦੇਖੋ ਕਿੰਨਾ ਉਹ ਕੀਤਾ ਆਪਣੇ ਵਾਸਤੇ, ਆਪਣੇ ਵਾਸਤੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਤਾਂਹੀਓ ਅੱਜ ਆਪਾਂ ਆਜ਼ਾਦ ਹਾਂ। ਵੇਖੋ, ਤੁਸੀਂ ਸਕਰੀਨਸ਼ਾਟ ਲੈ ਲਓ ਗਾਇਸ। ਵੇਖੋ, ਸਾਹਮਣੇ ਫਿਲਮ ਲੱਗੀ ਹੋਈ ਆ ਥੋੜ੍ਹੀ ਜਿਹੀ। ਇੱਥੇ ਤਾਂ ਪਹਿਲਾਂ ਹੋਰ ਵੀ ਬਹੁਤ ਵਲੋਗਰ ਆਉਂਦੇ ਆ, ਹੋਰ ਵੀ ਬਹੁਤ ਵਲੋਗਰ ਨੇ, ਹੋਰ ਵੀ ਕਈ ਸ਼ੂਟਿੰਗਾਂ ਹੁੰਦੀਆਂ ਨੇ ਇੱਥੇ। ਅੰਮ੍ਰਿਤਸਰ ਇੱਕ ਸ਼ਹਿਰ ਆ, ਇਹ ਟੂਰਿਸਟ ਏਰੀਆ ਵਾ ਸਾਰਾ ਟੂਰਿਸਟ, ਇਹਦੀ ਜੀ ਡੀ ਪੀ ਟੂਰਿਸਟ 'ਤੇ ਡਿਪੈਂਡ ਕਰਦੀ ਆ ਅੰਮ੍ਰਿਤਸਰ ਸ਼ਹਿਰ ਦੀ। ਦੇਖੋ, ਸਕਰੀਨਸ਼ਾਟ ਲੈ ਲਓ ਗਾਇਸ।
ਕਰ ਲਿਆ ਪੂਜਾ, ਹੋਰ ਕੀ ਹੋਤਾ ਗਿਆ।
Only protests, no courts, no arguments, only declarations and closures. Such were the term of law
Russia ਦੇ
ਇਹ ਭਾਰਤ ਦੀ ਲੜਾਈ ਨਹੀਂ ਸੀ, ਪਰ ਇਹ ਯੁੱਧ ਬ੍ਰਿਟਿਸ਼ ਸਾਮਰਾਜਵਾਦੀਆਂ ਨੇ ਸਾਡੇ ਤੋਂ ਖੋਹਿਆ ਸੀ। ਸਾਡੀ ਹਿੱਸਾ
ਰਸ਼ੀਆ ਦੇ ਕਿੰਨਾ ਵੱਡਾ
ਸਾਡੇ ਭਾਈ
ਪੂਰੀ ਦੁਨੀਆ ਰਸ਼ੀਆ ਦੀ ਆ।
ਕੈਨੇਡਾ ਸੀਗਾ।
ਜਿਸ ਸ਼ਰਮੁੱਟਦੇ ਹੋਇਆਂ ਹਮਲਾ ਮੰਦਭਾਗਾ ਸੀ, ਪਰ ਇੱਕ ਭਾਰਤੀ ਨੇ ਅਚੇਤ
ਤੁਹਾਡੀ ਉੱਥੇ ਖਿੱਚਣ ਖੜੋ ਨਾ ਮੰਮਾ, ਵਧੀਆ ਜੀ ਫੋਟੋ ਉੱਧਰ ਜਾ ਆਏ ਆ।
ਚਲਿਏ ਗਾਇਸ, ਸਾਹਮਣੇ ਉਹ ਵਾਲਾ ਖੂਹ ਆ ਜਿੱਥੇ ਕਿੰਨੇ ਜਿਵੇਂ ਜਨਰਲ ਡਾਇਰ ਨੇ ਜਦੋਂ ਗੋਲੀਆਂ ਚਲਾਈਆਂ ਸੀ, ਸਾਹਮਣੇ ਕਿੰਨੇ ਲੋਕੀ ਇੱਥੇ ਛਲਾਂਗ ਮਾਰਤੀ ਸੀ, ਕਿੰਨੇ ਬੰਦੇ ਮਰੇ ਸੀ ਇਹ 'ਚ। ਅੱਜ ਵੀ ਕਹਿੰਦੇ ਹੈਗੇ ਆ ਉਹਨਾਂ ਇਹ ਖੂਹ ਵਿੱਚ। ਇੱਥੇ ਲੋਕੀ ਹੁਣ ਮਾਇਆ ਸੁੱਟਦੇ ਆ, ਪੈਸੇ ਸੁੱਟਦੇ ਆ। ਦਿਖਾਉਂਦੇ ਆ ਤੁਹਾਨੂੰ ਜਾ ਕੇ। ਸਾਹਮਣੇ ਵਲੋਗਰ ਆ, ਅਸੀਂ ਜਿੱਥੇ ਜਾ ਰਹੇ ਹਾਂ ਇਹ ਵੀ ਨਾਲ ਨਾਲ ਆ ਰਹੇ ਆ। ਵੇਖੋ ਸਾਹਮਣੇ ਇੱਕ ਬਹੁਤ ਡੂੰਘਾ ਖੂਹ ਆ। ਸਾਹਮਣੇ ਵਲੋਗਰ ਆ, ਇਹ ਵੀ ਜਿੱਥੇ ਜਾ ਰਹੇ ਉੱਥੇ ਆ ਰਹੇ ਆ। ਵੇਖੋ, ਇਹ ਵਲੋਗ ਵਧੀਆ ਬਣਾ ਰਿਹਾ, ਇਹਨਾਂ ਕੋਲ ਨਾਲੇ ਆਈਫੋਨ ਆ। ਅਸੀਂ ਐਂਡਰੋਇਡ 'ਚ ਬਣਾ ਰਹੇ ਹਾਂ, ਸ਼ੁਰੂਆਤ ਕੀਤੀ ਆ। ਜੋ ਸਾਡਾ ਚੈਨਲ ਗਰੋ ਹੋਣ ਲੱਗ ਗਿਆ, ਅਸੀਂ ਵੀ ਆਈਫੋਨ 'ਚ ਬਣਾਇਆ ਕਰਾਂਗੇ ਫਿਰ। ਉਹ ਸਾਹਮਣੇ ਗੋਲੀਆਂ ਦੇ ਨਿਸ਼ਾਨ, ਜਿੱਥੇ ਗੋਲੀਆਂ ਚਲਾਈਆਂ ਗਈਆਂ ਸੀ, ਉਹ ਵੇਖੋ।
ਇੱਧਰ ਖਿਚਾਉਣਾ।
ਸਾਹਮਣੇ ਗੋਲੀਆਂ ਦੇ ਨਿਸ਼ਾਨ।
ਮੰਮਾ, ਇੱਥੇ ਖਿਚਾਓ। ਅੱਛਾ, ਨਹੀਂ ਨਹੀਂ, ਸੱਚ ਇੱਥੇ ਨਹੀਂ।
ਤੁਸੀਂ ਆਪ ਹੀ ਵੇਖ ਲਓ, ਸੁੰਨਾ ਪਿਆ ਵਾ, ਕੋਈ ਆ ਹੀ ਨਹੀਂ ਰਿਹਾ ਐਡੀ ਗਰਮੀ ਵਿੱਚ। ਬਹੁਤ ਗਰਮੀ ਪੈ ਰਹੀ ਹੈ ਇਸ ਵਾਰ, ਤਾਂ ਕੋਈ ਆ ਨਹੀਂ ਰਿਹਾ ਬਾਹਰੋਂ। ਨਹੀਂ ਤਾਂ ਪਹਿਲਾਂ ਅੱਗੇ ਹੁੰਦਾ ਸੀ ਜੂਨ ਵਿੱਚ ਦੋ ਹਜ਼ਾਰ ਤੇਈ ਵਿੱਚ ਬਹੁਤ ਹੀ ਰਸ਼ ਸੀਗਾ, ਹੁਣ ਕੋਈ ਆ ਹੀ ਨਹੀਂ ਰਿਹਾ ਅੰਮ੍ਰਿਤਸਰ। ਅੰਮ੍ਰਿਤਸਰ ਦੇਖੋ, ਅੱਜ ਵੀ ਦੇਖੋ ਗੋਲੀਆਂ ਦੇ ਨਿਸ਼ਾਨ ਹੈਗੇ ਆ, ਜਿੱਥੇ ਪਹਿਲਾਂ ਸੌ ਸਾਲ ਪਹਿਲਾਂ ਗੋਲੀਆਂ ਚਲਾਈਆਂ ਗਈਆਂ ਸੀ, ਉਹ ਅੱਜ ਵੀ ਨਿਸ਼ਾਨ ਹੈਗੇ ਆ। ਇਸ ਤੋਂ ਪਤਾ ਲੱਗਦਾ ਕਿ ਸਾਡੇ ਸ਼ਹੀਦਾਂ ਨੇ ਕਿੱਦਾਂ ਸੰਘਰਸ਼ ਕੀਤਾ ਆਪਣੇ ਵਾਸਤੇ। ਜੀ ਆ ਵੇਖੋ, ਉਹਨੂੰ ਨੀਂਦ ਆਈ ਪਈ ਆ।
ਅੱਛਾ, ਪੁਰਾਣੇ ਜ਼ਮਾਨੇ ਦੀਆਂ ਇੱਟਾਂ ਦੇਖ ਲੈ ਪੂਜਾ, ਕਿਹੜੀਆਂ ਕਿਹੜੀਆਂ ਮੋਟੀਆਂ ਸੀਗੀਆਂ, ਵੇਖ ਲੈ ਇੱਟਾਂ।
ਚਲੋ ਆਪਾਂ ਚੱਲਦੇ ਹਾਂ ਹੁਣ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵੱਲ ਅਤੇ ਪੰਜ ਰੁਪਏ ਵਾਲੀ ਕੋਕਾ ਕੋਲਾ ਜਾ ਕੇ ਪੀਣੀ ਆ ਅਸੀਂ, ਪੰਜ ਰੁਪਏ ਵਾਲੀ ਪੈਪਸੀ ਉੱਥੇ ਹੈਗੇ।
ਮੋਟੀਆਂ ਇੱਟਾਂ। ਇੱਟਾਂ ਦੇਖ ਲੈ ਵੱਡੀਆਂ ਪਹਿਲਾਂ। ਚਲੋ ਫਿਰ।
ਚਲੋ ਚੱਲਦੇ ਹਾਂ।
ਇੰਨੀ ਦੋਗੀ ਪਾਣੀ ਗਰਮ ਸੀਗਾ ਉੱਥੇ, ਉੱਥੇ ਕੂਲਰ ਵਿੱਚ। ਨਹੀਂ ਕਹਿਣਾ ਚਾਹੀਦਾ ਨਾ ਇਹਨਾਂ ਨੂੰ ਵੀ ਇੰਨਾ ਤੁਸੀਂ ਕਰਦੇ ਪਏ ਹੋ, ਪੂਰੇ ਵਰਲਡ 'ਚ ਮਸ਼ਹੂਰ ਆ ਵੀ ਪਾਣੀ ਦਾ ਤਾਂ ਠੰਡਾ ਕਰ ਲਓ ਉੱਥੇ। ਆ ਚਾਹ ਪੱਤੀ ਇੱਦਾਂ ਲੱਗਦੀ ਆ, ਆ ਚਾਹ ਪੱਤੀ ਮੰਗੂ ਆ, ਚਾਹ ਪੱਤੀ ਇੱਦਾਂ ਹੁੰਦੀ ਆ।
ਹੋ ਰਿਹਾ, ਕੋਈ ਭੀੜ ਨਹੀਂ, ਆਰਾਮ ਨਾਲ ਬਹੁਤ ਵਧੀਆ ਦਰਸ਼ਨ ਕਰ ਰਹੇ ਹਾਂ ਅਸੀਂ।
ਆ ਉੱਥੇ ਅੱਧ ਤੱਕ ਪਹੁੰਚ ਅਰਦਾਸ ਹੋਇਆ।
ਇਹ ਦੇਖੋ, ਬਹੁਤ ਵਧੀਆ ਦਰਸ਼ਨ ਹੋ ਰਿਹਾ ਸਾਡੇ। ਸ਼ਾਮ ਦਾ ਟਾਈਮ ਬਹੁਤ ਵਧੀਆ ਰਹਿਰਾਸ ਸਾਹਿਬ ਸਾਹਮਣੇ ਹੋ ਰਿਹਾ ਪਾਠ।
ਅੱਜ ਦਾ ਪਾਠ ਤਾਂ ਹੋ ਹੀ ਗਿਆ, ਇੱਧਰ ਵੀ ਚੱਲਦਾ
ਪਾਠ ਸੁਣਦੇ ਸੁਣਦੇ ਦਰਸ਼ਨ ਕਰ ਰਹੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ। ਵਾਹਿਗੁਰੂ ਬੋਲੋ ਵਾਹਿਗੁਰੂ।
ਰਾਮ ਜੀ ਬਣਾਇਆ।
ਕੂਲਰ ਲੱਗੇ ਸਾਹਮਣੇ। ਇਸ ਵਾਰ ਦੇਖੋ, ਤੁਸੀਂ ਆਪ ਹੀ ਵੇਖ ਲਓ, ਕੋਈ ਮਤਲਬ ਸੰਗਤ ਏਡੀ ਨਹੀਂ ਹੈਗੀ ਇੱਥੋਂ ਜੇ ਗੇਟ ਨਹੀਂ ਤਾਂ ਅੱਗੇ ਹੁੰਦਾ ਸੀ ਗੇਟ ਕੋਲ ਆਉਣ ਵੇਲੇ ਬਹੁਤ ਦੋ ਘੰਟੇ ਲੱਗ ਜਾਂਦੇ ਸੀ, ਅੱਜ ਤਾਂ ਬਹੁ ਬਹੁਤ ਘੱਟ ਟਾਈਮ ਲੱਗਾ।
ਆਰਤੀ ਬਹੁਤ ਵਧੀਆ ਹੁੰਦੀ ਹੈ ਦਰਬਾਰ ਸਾਹਿਬ। ਦਰਬਾਰ ਸਾਹਿਬ ਆਰਤੀ ਬਹੁਤ ਹੀ ਵਧੀਆ, ਆਨੰਦ ਆ ਰਿਹਾ ਸੁਣਦੇ ਆਰਤੀ। ਆਰਤੀ ਸੁਣਦੇ ਸੁਣਦੇ ਦਰਸ਼ਨ ਕਰ ਰਹੇ ਆ, ਬਹੁਤ ਵਧੀਆ ਲੱਗ ਰਿਹਾ ਵਾ। ਦੇਖੋ ਖੜਾ ਬਾਈ ਸਾਹਮਣੇ ਖੜਾ, ਮੰਮਾ ਵੀਡੀਓ ਬਣਾ ਰਹੇ। ਗਾਇਸ, ਦਰਸ਼ਨ ਕਰਕੇ ਅਸੀਂ ਬਾਹਰ ਆ ਚੁੱਕੇ ਹਾਂ। ਬਹੁਤ ਹੀ ਵਧੀਆ ਦਰਸ਼ਨ ਹੋਏ ਸਾਡੇ ਬਹੁਤ। ਦੇਖੋ ਹੁਣ ਜਦੋਂ ਅਸੀਂ ਦਰਸ਼ਨ ਕਰਕੇ ਆਏ ਹਾਂ, ਤੁਸੀਂ ਆਪ ਹੀ ਵੇਖ ਲਓ ਕਿੱਡੀ ਕਿੱਡਾ ਕਿੱਡੀ ਭੀੜ, ਕਿੱਡਾ ਰਸ਼ ਲੱਗ ਗਿਆ। ਸਾਡੇ ਜਾਣ ਤੋਂ ਪਹਿਲਾਂ ਬਹੁਤ ਘੱਟ ਭੀੜ ਸੀਗੀ, ਪਰ ਹੁਣ ਬਹੁਤ ਰਸ਼ ਲੱਗ ਚੁੱਕਾ। ਚਲੋ ਹੁਣ ਮੱਥਾ ਟੇਕੀਏ ਅਤੇ ਲੰਗਰ ਛਕੀਏ। ਚਲੋ ਉੱਪਰ ਚੱਲਦੇ ਮੱਥਾ ਟੇਕਣ ਅਤੇ ਸ਼ਹੀਦਾਂ ਸਾਹਿਬ ਵੀ ਜਾਣਾ ਵਾ, ਪਰ ਉੱਥੇ ਦੇਖੋ ਜਾ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਅਸੀਂ ਸਵੇਰੇ ਫਿਰ ਨਿਕਲਣਾ ਵੀ ਆ ਪਠਾਨਕੋਟ ਦੀ ਟ੍ਰੇਨ ਫੜ ਕੇ। ਜੇ ਦੇਖਦੇ ਟਾਈਮ ਹੋਇਆ ਤਾਂ ਚੱਲ ਜਾਂਗੇ।
ਪਰਲੀ ਸਾਈਡ ਬੈਠਦੇ ਆ।
ਪਾਪਾ ਲੰਗਰ ਹਾਲ ਚੱਲਦੇ ਆ।
ਆਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਆਪਾਂ ਘਰ ਪਹੁੰਚ ਚੁੱਕੇ ਹਾਂ ਅਤੇ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀਗੀ ਕਿ ਆਪਾਂ ਚਾਮੁੰਡਾ ਦੇਵੀ ਤਾਂ ਜਾ ਨਹੀਂ ਪਾਏ ਕਿਉਂਕਿ ਇੱਥੇ ਮੇਰੇ ਮੰਮਾ ਦੇ ਫੁੱਫੜ ਦੀ ਡੈਥ ਹੋ ਗਈ ਸੀ, ਇਸ ਕਰਕੇ ਅਸੀਂ ਚਾਮੁੰਡਾ ਦੇਵੀ ਨਹੀਂ ਜਾ ਪਾਏ। ਪਰ ਕੋਈ ਗੱਲ ਨਹੀਂ, ਤੁਹਾਨੂੰ ਅਗਲੀ ਵਾਰ ਚਾਮੁੰਡਾ ਦੇਵੀ ਦਾ ਵਲੋਗ ਵਿਖਾਵਾਂਗੇ। ਅਸੀਂ ਅਗਸਤ ਸਤੰਬਰ ਵਿੱਚ ਪਲਾਨ ਬਣਾਇਆ ਚਾਮੁੰਡਾ ਦੇਵੀ ਜਾਣ ਦਾ। ਕੋਈ ਨਹੀਂ, ਅਗਲੀ ਵਾਰ ਆਪਾਂ ਚੱਲਾਂਗੇ, ਇਹ ਇਸ ਵਾਰ ਨਾ ਸਹੀ। ਬਾਕੀ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰਿਓ, ਸਾਰੇ ਚੈਨਲਾਂ ਨੂੰ ਵਧੀਆ ਸਪੋਰਟ ਕਰਿਓ, ਠੀਕ ਹੈ ਗਾਇਸ। ਅਤੇ ਫੋਟੋਆਂ ਵੇਖ ਲਓ ਜਿਹੜੀਆਂ ਅਸੀਂ ਉੱਥੇ ਖਿੱਚੀਆਂ ਸਾਰੀਆਂ, ਤੁਹਾਨੂੰ ਫੋਟੋਆਂ ਵਿਖਾ ਦਿੰਦੇ ਹਾਂ। ਅਤੇ ਹੁਣ ਫੋਟੋਆਂ ਵੇਖ ਲਓ, ਜਾਓ ਤੁਸੀਂ ਫੋਟੋਆਂ ਵੇਖੋ। ਚੰਗਾ ਗਾਇਸ, ਲਾਈਕ ਕਰੋ, ਸਬਸਕ੍ਰਾਈਬ ਕਰਿਓ, ਅੱਗੇ ਸ਼ੇਅਰ ਕਰਿਓ, ਕਮੈਂਟ ਕਰਿਓ, ਵਧੀਆ ਆ। ਓਕੇ।